ਹੈਲੋ एवਰੀਵਨ, ਕਿਵੇਂ ਹੋ ਤੁਸੀਂ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਅਸੀਂ ਥੋੜਾ ਜਿਹਾ ਫ੍ਰੀ ਸੀਗੇ ਔਰ ਅਸੀਂ ਘਰ ਦੀ ਜਿਹੜੀ ਗੋਭੀ ਲਗਾਈ ਹੋਈ ਸੀ, ਉਹ ਕਾਫੀ ਕੁਆਂਟੀਟੀ ਦੇ ਵਿੱਚ ਤਿਆਰ ਹੋ ਗਈ। ਸੋ ਅਸੀਂ ਸੋਚਿਆ ਕਿਉਂ ਨਾ ਇਹਦੇ ਪਕੌੜੇ ਬਣਾ ਲਏ ਜਾਈਏ, ਬਣਾ ਲਈਏ। ਤੇ ਚਲੋ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ ਕਿ ਕਿੱਦਾਂ ਅਸੀਂ ਗੋਭੀ ਦੇ ਪਕੌੜੇ ਬਣਾਉਣੇ ਆ ਹਲਵਾਈ ਟਾਈਪ। ਪਹਿਲਾਂ ਤਾਂ ਤੁਸੀਂ ਪਾਣੀ ਉਬਾਲ ਲੈਣਾ। ਪਾਣੀ ਉਬਾਲ ਕੇ ਇਹਦੇ ਵਿੱਚ ਤੁਸੀਂ ਗੋਭੀ ਪਾਓਗੇ। ਇੱਕ ਚਮਚ ਇਹਦੇ ਵਿੱਚ ਤੁਸੀਂ ਨਮਕ ਦਾ ਐਡ ਕਰਨਾ ਤਾਂ ਕਿ ਜਿਹੜਾ ਤੁਹਾਡੀ ਗੋਭੀ ਹੈ ਜਲਦੀ ਉਬਲ ਜਾਵੇ। ਗੋਭੀ ਉਬਲਣ ਤੋਂ ਬਾਅਦ ਇਹਨੂੰ ਤੁਸੀਂ ਅਲੱਗ ਬਰਤਨ ਦੇ ਵਿੱਚ ਕੱਢ ਲੈਣਾ। ਇਹਦੇ ਵਿੱਚ ਕੋਸ਼ਿਸ਼ ਕਰਨਾ ਕਿ ਘੱਟ ਤੋਂ ਘੱਟ ਪਾਣੀ ਰਵੇ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਇੱਕ ਚਮਚ ਨਮਕ ਦਾ, ਇੱਕ ਚਮਚੀ ਮਿਰਚ ਦਾ, ਇੱਕ ਚਮਚੀ ਇਹਦੇ ਵਿੱਚ ਪਾਉਣਾ ਤੁਸੀਂ ਜੀਰਾ, ਕੁਛ ਇਹਦੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ ਧਨੀਆ, ਉੱਪਰ ਦੀ ਪਾਵਾਂਗੇ ਅਦਰਕ ਤੇ ਲਸਣ ਤੇ ਇੱਕ ਪਿਆਜ਼ ਦਾ ਪੇਸਟ। ਇੱਕ ਚਮਚ ਇਹਦੇ ਵਿੱਚ ਪਾਉਣਾ ਤੁਸੀਂ ਧਨੀਆ ਪਾਊਡਰ, ਇੱਕ ਚਮਚ ਆਮਚੂਰ ਪਾਊਡਰ ਪਾਉਣਾ, ਇੱਕ ਚਮਚ ਪਾਉਣਾ ਇਹਦੇ ਵਿੱਚ ਗਰਮ ਮਸਾਲਾ। ਹਾਂ ਮੰਮੀ, ਕਰੇਲੇ ਹੀ ਤਲੇ ਸੀਗੇ। 2 ਚਮਚ ਪਾਉਣੇ ਇਹਦੇ ਵਿੱਚ ਵੇਸਣ ਦੇ, ਜੇ ਘੱਟ ਲੱਗੇ ਤਾਂ ਹੋਰ ਵੀ ਤੁਸੀਂ ਪਾ ਸਕਦੇ ਹੋ। ਥੋੜਾ ਜਿਹਾ ਵੇਸਣ ਹੋਰ ਪਾ ਲਈਏ, ਘੱਟ ਲੱਗਦਾ। ਥੋੜਾ ਜਿਹਾ ਇਹਦੇ ਵਿੱਚ ਪਾਣੀ ਮਿਕਸ ਕਰ ਸਕਦੇ ਹੋ ਜੇ ਤੁਹਾਨੂੰ ਸੁੱਕਾ ਸੁੱਕਾ ਲੱਗੇਗਾ। ਤੇਲ ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਇਹਨੂੰ ਫਰਾਈ ਕਰਦੇ ਹਾਂ।
ਗੋਭੀ ਦੇ ਪਕੌੜੇ ਬਣ ਕੇ ਹੋ ਚੁੱਕੇ ਨੇ ਤਿਆਰ। ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।